ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਲੋਕਾਂ ਨੇ ਹੁਣ ਇਹ ਠਾਣ ਲਈ ਹੈ ਕਿ ਪੰਜਾਬ ਦੇ ਵਿੱਚੋਂ ਭਈਆਂ ਦਾ ਰਾਜ ਖਤਮ ਕਰਨਾ, ਭਈਆਂ ਨੂੰ ਭਜਾਉਣਾ ਵਾ, ਕਿਉਂਕਿ ਭਈਆਂ ਨੇ ਪੰਜਾਬ ਦੇ ਵਿੱਚ ਅੱਤ ਚੁੱਕੀ ਹੈ, ਪੰਜਾਬ ਦੇ ਲੋਕਾਂ ਨਾਲ ਜ਼ੁਲਮ ਕਰਦੇ ਪਏ ਹੈ। ਪਰ ਦੂਜੇ ਪਾਸੇ ਜਿਹੜੀ ਪੰਜਾਬ ਗੌਰਮੈਂਟ ਹੈ, ਪੰਜਾਬ ਸਰਕਾਰ ਹੈ, ਉਹ ਭਈਆਂ ਦੀ ਸਪੋਰਟ 'ਚ ਖੜੀ ਹੋ ਗਈ ਹੈ। ਆਖਿਰ ਪੰਜਾਬ ਸਰਕਾਰ ਭਈਆਂ ਦੀ ਸਪੋਰਟ 'ਚ ਕਿਉਂ ਖੜੀ ਹੋਈ ਹੈ, ਜਾਂ ਭਈਆਂ ਦੇ ਪਿੱਛੇ ਐਸੀ ਕਿਹੜੀ ਪਾਵਰ ਹੈ ਜਿਨ੍ਹਾਂ ਨੇ ਮਜਬੂਰ ਕੀਤਾ ਹੈ ਪੰਜਾਬ ਸਰਕਾਰ ਨੂੰ ਉਹਨਾਂ ਦੀ ਸਪੋਰਟ ਕਰਨ ਤੇ? ਇਸ ਦੇ ਬਾਰੇ ਮੁਕੰਮਲ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ, ਯਾਨੀ ਪ੍ਰਵਾਸੀਆਂ ਦੁਆਰਾ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋ ਔਰ ਜਿਹੜੀ ਖਬਰ ਅੱਜ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਇਸ ਖਬਰ ਨੇ ਹੋਸ਼ ਉਡਾ ਦਿੱਤੇ ਨੇ। ਇੱਕ ਪਾਸੇ ਕਹਿੰਦੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਮਤੇ ਪਾਸ ਹੋ ਗਏ ਨੇ ਕਿ ਭਈਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿਓ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਉਹਨਾਂ ਹੀ ਭਈਆਂ ਦੇ ਹੱਕ ਦੇ ਵਿੱਚ ਖੜ ਗਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਬਹੁਤ ਕਸੂਤੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਉਂਕਿ ਪੰਜਾਬ ਦੇ ਲੋਕਾਂ ਦੇ ਪ੍ਰਤੀ ਜੋ ਜੋ ਕੰਮ ਸੀਐਮ ਮਾਨ ਨੇ ਕੀਤੇ, ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆ ਗਏ ਸੀ। ਪਰ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਭਈਆਂ ਦੀ ਸਪੋਰਟ ਕਰਦੇ ਨੇ ਔਰ ਕਿਉਂ ਕਰਦੇ ਨੇ, ਬਹੁਤ ਵੱਡਾ ਮਾਮਲਾ ਤੁਹਾਡੇ ਅੱਜ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਬੰਦੇ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ। ਪ੍ਰਵਾਸੀ ਭਈਏ ਦੁਆਰਾ ਸ਼ਰਾਬ ਦਾ ਡੱਕ ਕੇ ਉਸ ਬੰਦੇ ਨੇ ਪੰਜਾਬੀ ਮੁੰਡੇ ਨੂੰ ਮਾਰ ਦਿੱਤਾ, ਯਾਨੀ ਉਹਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਨੇ। ਤਾਂ ਅੱਜ ਪੰਜਾਬ ਦੇ ਅੰਦਰ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਜਦੋਂ ਸਾਡੇ ਪੰਜਾਬੀਆਂ ਨੂੰ ਇਸ ਗੱਲ ਦੀ ਭਣਕ ਲੱਗਣੀ ਹੈ ਔਰ ਪਤਾ ਲੱਗਣਾ ਕਿ ਸਾਡਾ ਹੀ ਮੁੱਖ ਮੰਤਰੀ ਉਹਨਾਂ ਲੋਕਾਂ ਦੇ ਨਾਲ ਖੜ ਗਿਆ ਜਿਹੜੇ ਲੋਕ ਪੰਜਾਬ ਦੇ ਧੀਆਂ ਭੈਣਾਂ ਅਤੇ ਬੱਚਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਰਹੇ ਨੇ ਔਰ ਰੇਪ ਵੀ ਕਰ ਰਹੇ ਨੇ। ਅਕਸਰ ਤੁਸੀਂ ਵੇਖਿਆ ਕਿ ਪ੍ਰਵਾਸੀਆਂ ਦਾ ਮੁੱਦਾ ਬੜਾ ਹਾਈਲਾਈਟ ਹੋ ਗਿਆ, ਪਰ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਇਲਾਕੇ ਨੇ ਜਿੱਥੇ ਮਤੇ ਪਾਸ ਹੋ ਚੁੱਕੇ ਨੇ ਕਿ ਕੋਈ ਵੀ ਭਈਆ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਰੇਹੜੀ ਨਹੀਂ ਲਾਊਗਾ। ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿੱਥੇ ਕਿੱਥੇ ਭਈਆਂ ਨੂੰ ਬਿਲਕੁਲ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਗਿਆ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਇਹ ਕਹਿ ਦਿੱਤਾ ਕਿ ਭਾਈ ਤੁਸੀਂ ਇਹਨਾਂ ਭਈਆਂ ਨੂੰ ਨਹੀਂ ਕੱਢ ਸਕਦੇ, ਪਰ ਪੰਜਾਬ ਦੇ ਲੋਕਾਂ ਨੇ ਕਿਸੇ ਦੀ ਨਾ ਮੰਨਦੇ ਹੋਇਆਂ ਪੰਜਾਬ ਦੇ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਭਈਆਂ ਨੂੰ ਕੱਢ ਦਿੱਤਾ ਗਿਆ। ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਕਿ ਕਿਹੜੇ-ਕਿਹੜੇ ਪਿੰਡ ਨੇ ਔਰ ਕਿਹੜੇ-ਕਿਹੜੇ ਸ਼ਹਿਰ ਨੇ ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਆਤੰਕ ਇਹਨਾਂ ਨੇ ਮਚਾਇਆ, ਉਹਦੀ ਖਬਰ, ਸਭ ਤੋਂ ਵੱਡੀ ਖਬਰ ਤੁਹਾਨੂੰ ਮੈਂ ਹੁਣ ਦਿਖਾਉਣ ਜਾ ਰਿਹਾ, ਕਿਉਂਕਿ ਇਸ ਮੁੰਡੇ ਦੀਆਂ ਅੱਖਾਂ ਹੀ ਕੱਢ ਦਿੱਤੀਆਂ ਨੇ ਇੱਕ ਪ੍ਰਵਾਸੀ ਦੁਆਰਾ। ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਸਾਡੇ ਹੀ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਮਜੀਠੀਏ ਤੇ ਐਕਸ਼ਨ ਕਰਦਾ, ਪੰਜਾਬ ਦੇ ਲੋਕ ਹੱਕ ਵਿੱਚ ਆਉਂਦੇ ਨੇ, ਔਰ ਉਸ ਤੋਂ ਬਾਅਦ ਜਿੰਨੀ ਕੁ ਬਣਾਉਂਦਾ ਓਨੀ ਕੁ ਗਵਾ ਲੈਂਦਾ। ਇਹ ਕਿਉਂ ਕਹਿ ਰਿਹਾ ਮੈਂ, ਅੱਗੇ ਸੁਣਾਵਾਂਗੇ, ਸੁਣੋ।
ਤੈਨੂੰ ਪਤਾ ਤੂੰ ਕੀ ਕੀਤਾ? ਪਤਾ ਤੈਨੂੰ ਕੀ ਕੀਤਾ ਤੂੰ?
हम कुछ को हमको कुछ ना पता, हम कहाँ रहना।
ਹੈ? ਭਈਆ ਮਾਰ ਕੇ ਹੱਸ ਰਿਹਾ, ਉਹ ਆਟੋ ਵਾਲਾ ਹੱਸ ਰਿਹਾ, ਯੂਪੀ ਦਾ ਕੁੱਤਾ। ਇਹਨਾਂ ਗੰਦ ਪਾਇਆ ਪਿਆ ਭਈਆ ਦਾ ਬਾਈ ਉਹਨੇ। ਇਹ ਜੁੱਤੀਆਂ ਮਾਰ ਕੇ ਕੱਢੋ, ਇੱਕੇ ਇਲਾਜ ਆ ਬਸ। ਹੁਣ ਕੱਢੂਗੇ, ਹੁਣ ਹੁਸ਼ਿਆਰਪੁਰ ਕੱਢਣ ਲੱਗ ਗਿਆ, ਹੁਣ ਇਹ ਭੈਣ ਉਰੇ ਤੇ।
उनका पूरा फेस फट गया, आंख बाहर निकल आई उनकी।
कहाँ खाना, हमको कोई पता नहीं है।
ਪੁਲਿਸ ਪੁਲਿਸ ਪਤਾ ਕਰ ਲੂ, ਪੁਲਿਸ ਪਤਾ ਕਰ ਲਏਗੀ ਬਹੁਤੋ।
ਭਾਈ, ਉਹ ਬੰਦਾ ਨਹੀਂ ਬਚੇਗਾ ਉਹ। ਉਹਦੀ ਭਾਈ ਅੱਖਾਂ ਬਾਹਰ ਗਏ ਬੰਦੇ ਦੇ ਭਾਜੀ ਨਾ, ਬੰਦੇ ਦੀਆਂ। ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਆਹ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਉਹ ਬੰਦੇ ਦਾ ਫੇਸ ਪਾਟ ਗਿਆ, ਯਾਨੀ ਬੰਦਾ ਬਚਦਾ ਨਹੀਂ, ਅੱਖਾਂ ਬਾਹਰ ਆ ਗਈਆਂ ਨੇ। ਤਾਂ ਹੁਣ ਪੰਜਾਬ ਦੀ ਸਰਕਾਰ ਦੇ ਨਾਲ ਨਾਲ ਬਠਿੰਡੇ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਬਠਿੰਡੇ ਦੇ ਪ੍ਰਸ਼ਾਸਨ ਦੁਆਰਾ ਭਈਆਂ ਦੀ ਸਪੋਰਟ ਕੀਤੀ ਗਈ ਹੈ। ਤਾਂ ਇੱਥੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਮੁੱਖ ਮੰਤਰੀ ਦੀ ਹਦਾਇਤ ਹੈ, ਸੀਐਮ ਮਾਨ ਨੇ ਖੁਦ ਆਪਣੀ ਸਟੇਟਮੈਂਟ ਦੇ ਦਿੱਤੀ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕਿਵੇਂ ਕੱਢ ਦਿਆਂਗੇ। ਪਰ ਤੁਸੀਂ ਸਵਾਲ ਇੱਕ ਬਹੁਤ ਵੱਡਾ ਹੈ, ਵੈਸੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਅਰਵਿੰਦ ਕੇਜਰੀਵਾਲ, ਉਹਨੂੰ ਭਈਆ ਕਿਹਾ ਜਾਂਦਾ, ਤਾਂ ਉਸੇ ਦਾ ਕਰਕੇ ਪੰਜਾਬ ਦੇ ਅੰਦਰ ਇਹਨਾਂ ਭਈਆਂ ਨੂੰ ਪ੍ਰਮੋਟ ਕੀਤਾ ਜਾਂਦਾ। ਖੁਦ ਪੰਜਾਬ ਦੀ ਸਰਕਾਰ ਦੁਆਰਾ ਇਹ ਸਟੇਟਮੈਂਟ ਆ ਗਈ ਹੈ। ਤਾਂ ਹੁਣ ਇੱਕ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਆਪਣੇ ਪੱਧਰ ਦੇ ਉੱਤੇ ਮੁਹਿੰਮ ਰਚ ਦਿੱਤੀ ਹੈ ਔਰ ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਬਿਲਕੁਲ ਪੱਤਾ ਸਾਫ਼ ਹੋ ਗਿਆ ਇਹਨਾਂ ਭਈਆਂ ਦਾ, ਇਹਨਾਂ ਪ੍ਰਵਾਸੀਆਂ ਦਾ, ਕਿਉਂਕਿ ਜਿਹੜਾ ਆਤੰਕ ਇਹਨਾਂ ਨੇ ਮਚਾਇਆ ਉਹ ਤੁਹਾਡੇ ਸਾਹਮਣੇ ਆ। ਜਿਨ੍ਹਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਮਾਰ ਦਿੱਤਾ, ਪੰਜ ਸਾਲਾ ਬੱਚੇ ਨੂੰ ਕਿੱਡੀ ਦਰਿੰਦਗੀ ਦੇ ਨਾਲ ਮਾਰਿਆ ਸੀ, ਉਹ ਉਹੀ ਜਾਣਦੇ ਨੇ ਜਿਹਦੇ ਬੱਚੇ ਨੂੰ ਮਾਰਿਆ। ਤਾਂ ਹੁਣ ਸੁਣ ਲਓ ਕਿ ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਭਈਆਂ ਨੂੰ ਭਜਾਇਆ ਗਿਆ, ਡੱਕਰਿਆ ਗਿਆ। ਪਿੰਡ ਝਨੀਰ ਦੀ ਗੱਲ ਕਰੀਏ, ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦਾ ਇੱਕ ਪਿੰਡ ਹੈ ਝਨੀਰ, ਉੱਥੋਂ ਵੀ ਭਈਆਂ ਨੂੰ ਬਿਲਕੁਲ ਸਫਾਇਆ ਕਰ ਦਿੱਤਾ ਗਿਆ। ਕੋਈ ਵੀ ਰੇਹੜੀ ਕਿਸੇ ਵੀ ਭਈਏ ਦੀ ਅੱਡਿਆਂ ਦੇ ਉੱਤੇ ਨਹੀਂ ਲੱਗਣ ਦੇਣਗੇ। ਤਾਂ ਹੁਣ ਇਹਦੇ ਨਾਲ ਨਾਲ ਸਰਦੂਲਗੜ੍ਹ ਦੇ ਵਿੱਚ ਬਹੁਤ ਵੱਡੀ ਮੁਹਿੰਮ ਰਚਣ ਜਾ ਰਹੇ ਨੇ ਪੰਜਾਬ ਦੇ ਲੋਕ, ਕਿਉਂਕਿ ਉੱਥੇ ਵੀ ਬਹੁਤ ਸਾਰੇ ਭਈਏ, ਅਕਸਰ ਭਈਏ ਕੰਮ ਕਰਦੇ ਨੇ। ਅਕਸਰ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕ ਬੇਰੁਜ਼ਗਾਰ ਨੇ, ਕਿਉਂਕਿ ਭਈਆ ਖਾਨਾ ਯੂਪੀ ਦੇ ਵਿੱਚੋਂ ਆ ਕੇ ਪੂਰੇ ਪੰਜਾਬ ਭਰ ਦੇ ਵਿੱਚ ਰਾਜ ਕਰ ਚੁੱਕਿਆ। ਤਾਂ ਵਿੱਚ ਤਾਂ ਪਹਿਲਾਂ ਗੱਲ ਇਹ ਵੀ ਉੱਡੀ ਸੀ, ਕਹਿੰਦੇ ਜੀ ਹੁਣ ਭਈਆਂ ਦਾ ਰਾਜ ਹੋਣਾ, ਪੰਜ ਦਸ ਸਾਲ ਠਹਿਰ ਜਾਓ, ਸਾਡੇ ਪੰਜਾਬ ਦੇ ਲੋਕ ਤਾਂ ਬਾਹਰ ਨੂੰ ਜਾ ਰਹੇ ਨੇ ਤੇ ਇੱਥੇ ਯੂਪੀ ਬਿਹਾਰ ਬਣ ਜਾਣਾ, ਕਿਉਂਕਿ ਅੱਜ ਵੀ ਯੂਪੀ ਬਣਿਆ ਹੋਇਆ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਾਈਮ ਹੋ ਰਹੇ ਨੇ ਉਹ ਸਿਰਫ ਭਈਆਂ ਦੁਆਰਾ ਹੋ ਰਹੇ ਨੇ।
ਇੱਥੇ ਸਾਡੀ ਹੁਣ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਅਪੀਲ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸੱਤਾ ਕਾਇਮ ਰੱਖਣੀ ਹੈ ਤਾਂ ਪੰਜਾਬ ਦੇ ਸਾਡੇ ਲੋਕਾਂ ਦੇ ਨਾਲ ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਖੜਨਾ ਪੈਣਾ, ਦਿੱਲੀ ਵਾਲਿਆਂ ਨੂੰ ਪਿੱਛੇ ਸਿੱਟ ਕੇ ਨਹੀਂ, ਨਹੀਂ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਸਮਾਂ ਬਦਲ ਕੇ ਕਿਸੇ ਹੋਰ ਦਾ ਆ ਜਾਣਾ, ਇਹ ਗੱਲ ਪੱਕੀ ਹੈ। ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ ਤੇ ਜਨਤਾ ਅੱਜ ਕੱਲ੍ਹ ਦੁਖੀ ਹੈ, ਅਕਸਰ ਸਾਰੇ ਪੰਜਾਬੀ ਦੁਖੀ ਨੇ, ਕਿਉਂਕਿ ਜਿੱਥੇ ਵੇਖਦੇ ਹਾਂ ਭਈਆਂ ਦੁਆਰਾ ਕ੍ਰਾਈਮ ਕੀਤੇ ਜਾ ਰਹੇ ਨੇ। ਅੱਜ ਪੰਜਾਬ ਦੇ ਵਿੱਚੋਂ ਇੱਕ ਮੁੰਡੇ ਨੂੰ ਮਾਰ ਦਿੱਤਾ ਗਿਆ, ਉਹਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਨੇ, ਭਈਆ ਫਿਰ ਵੀ ਹੱਸ ਰਿਹਾ। ਤੇ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੇ ਐਕਸ਼ਨ ਲੈਣ ਦੀ ਬਜਾਏ ਉਹਨਾਂ ਦੀ ਸਪੋਰਟ ਵਿੱਚ ਆ ਗਈ ਹੈ। ਤਾਂ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਭਾਈ ਪੰਜਾਬ ਦੇ ਲੋਕਾਂ ਨੇ ਜਾਂ ਪੂਰੀ Sikh ਕੌਮ ਨੇ ਸਿੱਧੇ ਤੌਰ ਤੇ ਐਲਾਨ ਕਰ ਦਿੱਤਾ ਕਿ ਨਾ ਪ੍ਰਸ਼ਾਸਨ ਉਡੀਕਣਾ ਤੇ ਨਾ ਹੀ ਅਸੀਂ ਸਰਕਾਰ ਵੇਖਣੀ ਹੈ, ਅਸੀਂ ਖੁਦ ਇਹਨਾਂ ਭਈਆਂ ਨੂੰ ਟੰਗਾਂਗੇ ਤੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਭਜਾ ਕੇ ਹਟਾਂਗੇ। ਤਾਂ ਗੱਲ ਇਹੀ ਚਾਹੀਦੀ ਹੈ, ਕਿਉਂਕਿ ਪਹਿਲਾਂ ਵੀ ਜਿਵੇਂ ਕਿ ਬਹੁਤ ਸਾਰੇ ਅੰਗਰੇਜ਼, ਅਬਦਾਲੀ ਵਰਗੇ, ਪਤਾ ਨਹੀਂ ਕਿਹੜੇ ਕਿਹੜੇ ਮੁਗਲਾਂ ਦਾ ਰਾਜ ਹੋਇਆ, ਤਾਂ ਇੱਥੇ ਸਾਡੇ ਪੰਜਾਬ ਦੇ ਵਿੱਚੋਂ ਸੂਰਵੀਰਾਂ ਨੇ ਉਹ ਵੀ ਭਜਾ ਦਿੱਤੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਪੰਜਾਬ ਸਰਕਾਰ ਬਜਾਏ ਕਿ ਪੰਜਾਬ ਦੇ ਲੋਕਾਂ ਦੀ ਸਪੋਰਟ ਕਰਨ ਦੇ, ਉਹ ਭਈਆਂ ਦੀ ਸਪੋਰਟ ਕਰਨ ਦੇ ਹੈ, ਕਿਉਂਕਿ ਭਈਆਂ ਦੇ ਪਿੱਛੇ ਇਸ ਟਾਈਮ ਕੇਜਰੀਵਾਲ ਹੈ ਤੇ ਪੰਜਾਬ ਸਰਕਾਰ ਜਿਹੜੀ ਆ ਉਹ ਟੋਟਲੀ ਕੇਜਰੀਵਾਲ ਦੇ ਇਸ਼ਾਰਿਆਂ ਤੇ ਚੱਲਦੀ ਪਈ ਹੈ। ਇਸੇ ਕਰਕੇ ਉਹ ਭਈਆਂ ਦੀ ਸਪੋਰਟ 'ਚ ਵੀ ਖੜੇ ਹੋਏ ਹੈ। ਲੇਕਿਨ ਪੰਜਾਬ ਦੇ ਲੋਕਾਂ ਨੇ ਹੁਣ ਇਹ ਠਾਣ ਲਈ ਹੈ, ਤਹੱਈਆ ਕਰ ਲਿਆ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਭਈਆਂ ਨੂੰ ਕੱਢ ਕੇ ਰਹਿਣਾ ਵਾ। ਭਈਆਂ ਦੀ ਜਿਹੜੀ ਦਿਨ ਬ ਦਿਨ ਉਹ ਨਾ ਆਪਣੇ ਜ਼ੁਲਮ ਦੀ ਜਿਹੜਾ ਵੱਧਦਾ ਹੀ ਜਾਂਦਾ ਉਹਨਾਂ ਦਾ ਜ਼ੁਲਮ ਭਈਆਂ ਦਾ। ਉਹ ਸਮਝਦੇ ਪਏ ਹੈ ਕਿ ਹੁਣ ਪੰਜਾਬ 'ਚ ਵੀ ਸਾਡਾ ਹੀ ਰਾਜ ਹੋ ਜਾਏਗਾ ਤੇ ਅਸੀਂ ਇਹ ਉਹਨਾਂ ਦਾ ਰਾਜ ਪੂਰਾ ਨਹੀਂ ਹੋਣ ਦੇਣਾ। ਪੰਜਾਬੀਆਂ ਨੇ ਇਹ ਚੀਜ਼ ਨੂੰ ਸਮਝ ਗਏ ਹੈ ਕਿ ਅਗਰ ਭਈਏ ਸੋਚਦੇ ਆ ਨਾ ਕਿ ਪੰਜਾਬੀ ਸਾਰੇ ਬਾਹਰ ਚਲ ਗਏ ਆ ਤੇ ਅਸੀਂ ਪੰਜਾਬ 'ਚ ਰਾਜ ਕਰ ਲਾਂਗੇ ਹੁਣ, ਤੇ ਇਹ ਗੱਲ ਉਹਨਾਂ ਦੀ ਝੂਠ ਹੈ। ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਰਾਜ ਨਹੀਂ ਕਰਨ ਦੇਣਾ। ਹੁਣ ਦੇਖਣਾ ਹੈ ਵੀਰੋ ਕਿ ਆਪਣੇ ਪੰਜਾਬੀ ਵੀਰਾਂ ਨੇ ਜਿਹੜੀ ਮੁਹਿੰਮ ਚ- ਚਾਲੂ ਕੀਤੀ ਹੈ, ਇਹ ਕਾਮਯਾਬ ਹੁੰਦੀ ਹੈ ਜਾਂ ਫਿਰ ਭਈਏ ਆਪਣੇ ਮਕਸਦ 'ਚ ਕਾਮਯਾਬ ਹੁੰਦੇ ਹੈ। ਪੰਜਾਬ ਸਰਕਾਰ ਹੁਣ ਪੂਰੀ ਉਹਨਾਂ ਦੀ ਸਪੋਰਟ 'ਚ ਖੜੀ ਹੈ। ਦੇਖੋ ਹੁਣ ਕਿ ਪੰਜਾਬ ਸਰਕਾਰ ਪੰਜਾਬੀਆਂ ਦੇ ਨਾਲ ਕੀ ਡੀਲ ਕਰਦੀ ਹੈ, ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਮੁਹਿੰਮ ਹੈ ਇਹਨੂੰ ਊਂ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹੈ। ਬਾਕੀ ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।